ਮੈਂ ਬੇਨਤੀ ਕਰਨ ਲੱਗਿਆ ਸੀ, ਸਤਿਗੁਰੂ ਧੰਨ ਗੁਰੂ ਰਾਮਦਾਸ ਦੇ ਦਰਬਾਰ ਦੀ ਕਰਾਮਾਤ, ਗੁਰੂ ਰਾਮਦਾਸ ਦੇ ਦਰਬਾਰ ਦੀ ਬਖਸ਼ਿਸ਼। ਮੈਂ ਬੇਨਤੀ ਕਰਨ ਲੱਗਿਆ ਸੀ, ਸਤਿਗੁਰੂ ਧੰਨ ਗੁਰੂ ਰਾਮਦਾਸ ਦੇ ਦਰਬਾਰ ਦੀ ਕਰਾਮਾਤ, ਗੁਰੂ ਰਾਮਦਾਸ ਦੇ ਦਰਬਾਰ ਦੀ ਬਖਸ਼ਿਸ਼। ਕਿੱਡੀ ਬਖਸ਼ਿਸ਼ ਸਤਿਗੁਰੂ ਦੀ! ਜੇ ਸਤਿਗੁਰੂ ਦੇ ਅਸਥਾਨਾਂ ਤੇ ਇਹ ਬਖਸ਼ਿਸ਼ਾਂ ਵਰਤ ਰਹੀਆਂ ਨੇ ਤਾਂ ਇਹ ਤੋਂ ਆਪਾਂ ਲਾਹਾ ਲਈਏ, ਕਿਉਂਕਿ ਸਤਿਗੁਰੂ ਦੇ ਦਰ ਤੇ ਬੜੀ ਕਲਾ ਵਰਤਦੀ ਹੈ। ਇੱਕ ਦਿਨ ਦਾਸ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸੇਵਾ 'ਚ ਬੈਠਾ ਸੀ। ਸੇਵਾ 'ਚ ਬੈਠੇ ਆ ਇੱਕ ਪ੍ਰੇਮੀ ਫਿਰੋਜ਼ਪੁਰ ਤੋਂ ਆਇਆ, ਕਿ ਵੈਸੇ ਕਲੀਨ ਸੇਵ ਸੀ, ਭਾਵਨਾ ਵੇਖਿਓ ਤੁਸੀਂ। ਉਹ ਪ੍ਰੇਮੀ ਨੇ ਆ ਕੇ ਪਿੱਛੋਂ ਕਿਹਾ, ਕਹਿਣ ਲੱਗਿਆ, ਭਾਈ ਸਾਹਿਬ ਜੀ, ਸਿੰਘ ਸਾਹਿਬ ਜੀ, ਜਿਹੜੀ ਸਤਿਗੁਰੂ ਦੇ ਪੀੜ੍ਹੇ ਥੱਲੇ ਰੁਮਾਲ ਹੈ, ਇਹ ਰੁਮਾਲ ਕਿਰਪਾ ਕਰਕੇ ਦਿਓ। ਮੈਂ ਬੇਨਤੀ ਕਰਾਂ, ਉੱਥੇ ਜਿਹੜੇ ਤੌਲੀਏ ਸੇਵਾ 'ਚ ਲੱਗਦੇ ਆ ਜਾਂ ਰੁਮਾਲ ਸੇਵਾ 'ਚ ਲੱਗਦੀ ਹੈ, ਉਹ ਦਿਨ ਵਿੱਚ ਕਈ ਕਈ ਵਾਰ ਮਾਈਆਂ ਸ਼ਹਿਰ ਦੀਆਂ ਆਉਂਦੀਆਂ ਜਾਂ ਨਗਰਾਂ ਦੀਆਂ ਸੰਗਤਾਂ ਆਉਂਦੀਆਂ ਪੱਕੀਆਂ, ਉਹ ਤੌਲੀਏ ਆਪਣੇ ਕੋਲੋਂ ਧੋਤੇ ਹੋਏ ਲੈ ਆਉਂਦੇ ਆ ਸੁੱਚੇ, ਤੇ ਉਹ ਧੋਣ ਵਾਲੇ ਸੇਵਾ ਵਾਲੇ ਲੈ ਜਾਂਦੇ ਆ। ਉਹ ਕੁਦਰਤੀ ਜਦੋਂ ਪ੍ਰੇਮੀ ਨੇ ਆ ਕੇ ਉਹ ਸੇਵਾ ਮੰਗੀ, ਉਹ ਤੋਂ ਪੰਜ ਕੁ ਮਿੰਟ ਪਹਿਲਾਂ ਹੀ ਇੱਕ ਪ੍ਰੇਮੀ ਬਦਲ ਕੇ ਲੈ ਕੇ ਗਿਆ ਸੀ। ਤੇ ਮੈਂ ਉਹਨੂੰ ਬੜੇ ਪ੍ਰੇਮ ਨਾਲ ਬੇਨਤੀ ਕੀਤੀ, ਉਹਨੂੰ ਅਸੀਂ ਭੰਡਾਰੀ ਭੰਡਾਰੀ ਕਹਿੰਦੇ ਆ ਸਾਰੇ। ਫਿਰੋਜ਼ਪੁਰ ਦੇ ਇਲਾਕੇ 'ਚੋਂ ਕਈ ਬੱਸਾਂ ਸੰਗਤ ਦੀਆਂ ਹਰ ਐਤਵਾਰ ਲੈ ਕੇ ਆਉਂਦਾ ਉਹ, ਹਰ ਐਤਵਾਰ ਬਿਨਾਂ ਨਾਗੇ। ਜਿੰਨੇ DarbarSahib ਸਿੰਘ ਸੇਵਾ ਕਰਦੇ ਆ, ਅਕਾਲ ਤਖਤ ਸਾਹਿਬ ਸਿੰਘ ਸੇਵਾ ਕਰਦੇ ਆ, ਉਹਨਾਂ ਸਾਰਿਆਂ ਦਾ ਪ੍ਰਸ਼ਾਦਾ ਬਣਾ ਕੇ ਲਿਆਉਂਦਾ, ਸਾਰਿਆਂ ਨੂੰ ਛਕਾਉਂਦੇ ਆ। ਮੈਂ ਕਿਹਾ ਭੰਡਾਰੀ, ਹੁਣੇ ਇੱਕ ਮਾਈ ਸੇਵਾ ਲੈ ਕੇ ਗਈ ਹੈ, ਹਜੇ ਤਾਂ ਇਹ ਰੁਮਾਲ ਸੇਵਾ 'ਚ ਲੱਗੀ ਵੀ ਨਹੀਂ। ਉਹਦੇ ਅੱਖਾਂ 'ਚ ਅੱਥਰੂ ਆ ਗਏ। ਮੈਂ ਕਿਹਾ ਵੈਰਾਗ ਨਾ ਕਰ ਭੰਡਾਰੀ, ਕੋਈ ਗੱਲ ਨਹੀਂ, ਲੈ ਜਾ ਜੇ ਤੂੰ ਲੈ ਕੇ ਜਾਣੀ ਹੈ। ਕਹਿਣ ਲੱਗਿਆ, ਸਿੰਘ ਸਾਹਿਬ ਜੀ, ਇਹ ਤੋਂ ਰੁਮਾਲ ਤੋਂ ਬੜੀ ਬਖਸ਼ਿਸ਼ ਹੋਈ। ਮੈਂ ਕਿਹਾ ਦੱਸ ਕੀ ਬਖਸ਼ਿਸ਼ ਹੋਈ? ਉਹਨੇ ਦੱਸਿਆ, ਕਹਿੰਦਾ ਮੇਰੇ ਘਰ ਇੱਕ ਪੁੱਤਰ ਹੋਇਆ, ਉਹ ਪੁੱਤਰ ਨਾ ਹਿਲਦਾ, ਨਾ ਵੇਖਦਾ, ਨਾ ਸੁਣਦਾ ਸੀ, ਨਾ ਖਾਂਦਾ, ਨਾ ਪੀਂਦਾ, ਨਾ ਉੱਠਦਾ, ਕੁਝ ਵੀ ਕੋਈ ਹਰਕਤ ਨਹੀਂ ਸੀ, ਕੇਵਲ ਸਵਾਸ ਚੱਲਦੇ ਸੀ। ਇੱਥੇ ਕਹਿੰਦਾ ਮੈਂ ਹਾਜ਼ਰੀ ਭਰਦਾ ਸੀ DarbarSahib ਤੇ ਮੈਨੂੰ ਕਿਸੇ ਨੇ ਕਿਹਾ ਵੀ ਤੂੰ ਇੱਥੋਂ ਸਰੋਵਰ ਦਾ ਜਲ ਲੈ ਕੇ ਜਾ, ਇਹ ਛਕਾਇਆ ਕਰ। ਤੇ ਕਿਸੇ ਸੇਵਾ ਵਿੱਚ ਕਰਨ ਵਾਲੇ ਪ੍ਰੇਮੀ ਨੇ ਕਹਿ ਦਿੱਤਾ ਵੀ ਸਤਿਗੁਰੂ ਦੇ ਦਰ ਤੋਂ ਤੌਲੀਆ ਸੇਵਾ ਵਾਲਾ ਲੈ ਲਿਆ ਕਰ, ਜਿਹੜਾ ਅੰਦਰ ਜੰਗਲੇ ਦੇ ਅੰਦਰ ਤੌਲੀਆ ਲੱਗਦਾ ਹੈ। ਵੇਖੋ ਸਰੋਵਰ ਦੀ ਕਿੱਡੀ ਬਖਸ਼ਿਸ਼ ਹੋਣੀ ਹੈ, ਉਹ ਦਰ ਦੀਆਂ ਕਿੱਡੀਆਂ ਬਖਸ਼ਿਸ਼ਾਂ ਹੋਣੀਆਂ। ਉਹ ਮਹਾਰਾਜ ਦੇ ਦਰ ਤੇ ਕੁਝ ਸਮਾਂ ਹੀ ਸੇਵਾ 'ਚ ਲੱਗਣ ਵਾਲਾ, ਕੁਝ ਮਿੰਟ ਸੇਵਾ 'ਚ ਲੱਗਣ ਵਾਲਾ ਤੌਲੀਆ ਤੇ ਰੁਮਾਲ ਦੀ ਕਿੱਡੀ ਬਖਸ਼ਿਸ਼, ਕਿਉਂਕਿ ਗੁਰੂ ਰਾਮਦਾਸ ਦੇ ਚਰਨਾਂ ਨੂੰ ਛੋਹਦਾ ਉਹ ਗੁਰੂ ਰਾਮਦਾਸ ਦੀ ਬਖਸ਼ਿਸ਼ ਹੈ।
ਉਹ ਰੁਮਾਲ ਕਹਿੰਦਾ ਮੈਂ ਇੱਥੋਂ ਲੈ ਜਾਂਦਾ ਤੇ ਤੌਲੀਆ ਲੈ ਜਾਂਦਾ, ਸੁੱਚੇ ਜਲ ਦੇ ਵਿੱਚ ਕਹਿੰਦਾ ਇਹਦਾ ਇਸ਼ਨਾਨ ਕਰਾ ਕੇ ਉਹ ਜਿਹੜਾ ਜਲ ਹੁੰਦਾ ਉਹਦੇ ਨਾਲ ਬੱਚੇ ਦਾ ਇਸ਼ਨਾਨ ਵੀ ਕਰਾਉਣਾ ਤੇ ਉਹਦੇ ਮੁਖ ਵਿੱਚ ਵੀ ਪਾਉਣਾ। ਅੱਜ ਹੋਰ ਕੱਲ ਹੋਰ ਕਹਿਣ ਲੱਗਿਆ, ਕਹਿੰਦਾ ਉਹ ਬੱਚਾ ਅੱਜ ਬਿਲਕੁਲ ਠੀਕ ਹੋ ਗਿਆ, ਆਪ ਉੱਠਦਾ, ਤੁਰਿਆ ਫਿਰਦਾ ਹੈ, ਵੇਖਦਾ, ਸੁਣਦਾ, ਆਪ ਭੋਜਨ ਛਕਦਾ, ਸਭ ਕੁਝ ਕਰਦਾ ਹੈ। ਮੈਂ ਜਾਣ ਕੇ ਕਿਹਾ, ਮੈਂ ਕਿਹਾ ਫਿਰ ਹੁਣ ਰੁਮਾਲ ਤਾਂ ਕੀ ਕਰਨੀ ਆ? ਕਹਿੰਦਾ ਸਿੰਘ ਸਾਹਿਬ ਜੀ ਬਸ ਹੁਣ ਕੱਲੀ ਚੌਂਕੜੀ ਨਹੀਂ ਵੱਜਦੀ, ਕੱਲੀ ਚੌਂਕੜੀ ਵੱਜਣੀ ਰਹਿ ਗਈ। ਕਹਿੰਦਾ ਇਹ ਦਰਬਾਰ ਦੇ ਵਿੱਚੋਂ ਕਹਿੰਦਾ ਗੁਰੂ ਰਾਮਦਾਸ ਨੇ ਆਪਣੇ ਕਰ ਕਮਲਾਂ ਦੀ ਮੈਨੂੰ ਰੁਮਾਲ ਬਖਸ਼ਦੇ ਨੇ, ਜਿਹੜੀ ਰੁਮਾਲ ਸਤਿਗੁਰੂ ਦੇ ਪੀੜ੍ਹੇ ਤੇ ਫੇਰੀ ਜਾਂਦੀ। ਉਹ ਗੁਰੂ ਰਾਮਦਾਸ ਦੇ ਦਰ ਤੇ ਇਹ ਸ਼ਤਾਬਦੀ ਮਨਾਈ ਜਾਣੀ ਹੈ। ਗੁਰਦੁਆਰਾ ਗੁਰੂ ਕੇ ਮਹਿਲ, ਜਿੰਨੇ ਵੀ ਤੁਸੀਂ ਪ੍ਰੇਮੀ ਬੈਠੇ ਹੋ, ਗੁਰੂ ਤੇਗ ਬਹਾਦਰ ਦੇ ਚਰਨਾਂ ਦੇ ਭੌਰੇ ਬੈਠੇ ਹੋ ਸਾਰੇ, ਮੈਂ ਸਾਰਿਆਂ ਦੇ ਚਰਨਾਂ 'ਚ ਗੁਰੂ ਰਾਮਦਾਸ ਦੇ ਦਰ ਦਾ ਸੇਵਾਦਾਰ ਹੋਣ ਦੇ ਨਾਤੇ ਬੇਨਤੀ ਕਰਨ ਆਇਆ ਕਿ ਤੁਸੀਂ ਸਾਰੀ ਸੰਗਤ ਨੇ ਪਰਿਵਾਰਾਂ ਸਮੇਤ, ਰਿਸ਼ਤੇਦਾਰਾਂ ਸਮੇਤ, ਵੱਧ ਤੋਂ ਵੱਧ ਸੰਗਤਾਂ ਦੇ ਸਮੇਤ ਇਹ ਸ਼ਤਾਬਦੀਆਂ ਦੇ ਵਿੱਚ ਉਹ ਗੁਰੂ ਗੁਰਦੁਆਰਾ ਗੁਰੂ ਕੇ ਮਹਿਲ ਅਸਥਾਨ ਦੇ ਦਰਸ਼ਨ ਕਰਨੇ ਆ। ਜਿੱਥੇ ਦਰਸ਼ਨ ਕਰਨੇ ਆ ਉੱਥੇ ਕਈ ਵਾਰ ਅਸੀਂ ਜਾਂਦੇ ਆ ਹਰਿਮੰਦਰ ਸਾਹਿਬ, ਮੱਥਾ ਟੇਕ ਕੇ ਮੁੜੇ ਆਉਣੇ ਆ, ਸਰੋਵਰ 'ਚ ਇਸ਼ਨਾਨ ਨਹੀਂ ਕਰਦੇ। ਸੰਗਤ ਜੀ, ਪੰਜੇ ਸਰੋਵਰਾਂ ਦੇ ਇਸ਼ਨਾਨ ਜੀਵਨ ਵਿੱਚ ਘੱਟੋ ਘੱਟ ਇੱਕ ਵਾਰੀ ਜ਼ਰੂਰ ਸਾਰਿਆਂ ਨੇ ਕਰਨੇ ਆ। ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ। ਆ ਪਰਸੋਂ ਕੁ ਦੀ ਗੱਲ ਹੈ, ਰਾਜਸਥਾਨ ਤੋਂ ਸੰਗਤ ਤੋਂ ਆਈ ਹੋਈ ਸੀ, ਦਾਸ ਦੇ ਕੁਆਟਰ ਦੇ ਵਿੱਚ ਹੀ ਠਹਿਰੇ ਸੀ। ਉਹ ਪ੍ਰੇਮੀਆਂ ਨੂੰ ਮੈਂ ਬੇਨਤੀ ਕੀਤੀ, ਕਹਿੰਦੇ ਉਹ ਕਹਿੰਦੇ ਅਸੀਂ ਇਸ਼ਨਾਨ ਕਰਨਾ। ਮੈਂ ਕਿਹਾ ਪੰਜਾਂ ਦੇ ਕਰੋ ਇਸ਼ਨਾਨ, ਪੰਜਾਂ ਸਰੋਵਰਾਂ ਦੇ। ਉਹਨਾਂ ਨੇ ਦੋ ਵਜੇ ਸਵੇਰੇ ਸ਼ੁਰੂ ਕੀਤੇ ਇਸ਼ਨਾਨ ਤੇ ਪੰਜ ਵਜੇ ਤੱਕ ਉਹਨਾਂ ਦੇ ਪੰਜਾਂ ਸਰੋਵਰਾਂ ਦੇ ਇਸ਼ਨਾਨ ਕਰਕੇ ਅੰਦਰ ਮੱਥਾ ਟੇਕਣ ਲਈ ਲਾਈਨ ਵਿੱਚ ਲੱਗ ਗਏ ਸੀ। ਸੋ ਪਰਿਵਾਰਾਂ ਸਮੇਤ ਸਾਰੀ ਸੰਗਤ ਨੇ ਪੰਜਾਂ ਸਰੋਵਰਾਂ ਦੇ ਇਸ਼ਨਾਨ ਕਰਨੇ, ਬੇਨਤੀ ਪ੍ਰਵਾਨ ਕਰਨੀ, ਸ਼ਤਾਬਦੀਆਂ ਦੇ ਵਿੱਚ ਵੱਧ ਤੋਂ ਵੱਧ ਜਾ ਕੇ ਦਰਸ਼ਨ ਪਰਸਨ ਕਰਨੇ। ਬਹੁਤ ਸਤਿਕਾਰਯੋਗ ਭਾਈ ਸਾਹਿਬ ਭਾਈ ਗਿਆਨੀ ਪਿੰਦਰਪਾਲ ਸਿੰਘ ਜੀ, ਜਿਨ੍ਹਾਂ ਦੇ ਰੁਝੇਵੇਂ ਬੜੇ ਨੇ, ਪਰ ਬੇਨਤੀਆਂ ਪ੍ਰਵਾਨ ਕਰਦਿਆਂ ਹੋਇਆਂ ਇੱਥੇ ਪੁੱਜੇ ਨੇ, ਆਪਾਂ ਉਹਨਾਂ ਦੀ ਵਿਚਾਰ ਸਰਵਣ ਕਰਨੀ ਹੈ। ਦਾਸ ਸਤਿਗੁਰੂ ਜੀ ਦਾ ਕੋਟਾਨ ਕੋਟ ਸ਼ੁਕਰ ਕਰਦਾ, ਸਮੁੱਚੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਇਤਨੀਆਂ ਕੁ ਬੇਨਤੀਆਂ ਆਪ ਸੰਗਤਾਂ ਨੇ ਪ੍ਰਵਾਨ ਕਰਦੇ ਆਂ, ਭੁੱਲਾਂ ਚੁੱਕਾਂ ਦੀ ਖਿਮਾ, ਸਾਰੀ ਸੰਗਤ ਅਸੀਸ ਬਖਸ਼ੋ। ਬੁਲਾਓ ਫਤਿਹ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।